ਮੈਂ ਸਰ ਕਰਮਜੀਤ ਸਿੰਘ ਸੰਧੂ ਬੋਲ ਰਿਹਾ ਸਰ, ਲਹਿਰਾ ਗਾਗਾ ਨੇੜੇ ਤੋਂ, ਪਿੰਡ ਬਕੋਰਾ ਖੁਰਦ ਜੀ।
ਹਾਂਜੀ। ਹਾਂਜੀ ਕਰਮਜੀਤ ਜੀ, ਲਹਿਰਾ ਗਾਗਾ ਤੋਂ ਤੁਸੀਂ ਬੋਲ ਰਹੇ ਜੇ, ਬਹੁਤ ਚੰਗਾ ਲੱਗਾ। ਦੱਸੋ ਕੀ ਕਹਿਣਾ ਚਾਹੁੰਦੇ ਜੇ?
ਸਰ, ਇਹਦੇ ਮੈਂ ਦੋ ਪੱਖ ਸਮਝਦਾ ਜੀ।
ਹਾਂ।
ਦੇਖੋ, ਇੱਕ ਤਾਂ ਜੇ ਬਾਬਾ ਜੀ ਹੈ ਜਿਹੜੇ ਕਾਫੀ ਮਤਲਬ ਕਿ ਨਾਮਵਰ ਸ਼ਖਸੀਅਤ ਨੇ, ਕਾਫੀ ਫੇਮਸ ਨੇ।
ਹਾਂ।
ਇੱਕ ਪੱਖ ਤਾਂ ਇਹ ਵੀ ਹੋ ਸਕਦਾ ਵੀ ਦੇਖੋ, ਇਹਦੇ ਇਹਨਾਂ ਦੇ ਵਿਰੋਧੀ ਬਹੁਤ ਨੇ ਜੀ,
ਹਾਂ।
ਤੇ ਖਾਸ ਤੌਰ ਤੇ ਇਹਨਾਂ ਦਾ ਜਿਹੜਾ ਦਮਦਮੀ ਟਕਸਾਲ ਨਾਲ ਜਿਹੜਾ ਟਕਰਾਅ ਚੱਲ ਰਿਹਾ ਜੀ, ਤੇ ਜੋ ਮੈਨੂੰ ਲੱਗਦਾ ਉਹ ਦਮਦਮੀ ਟਕਸਾਲ ਆ ਜਿਹੜੀ ਅੱਜ ਕੱਲ੍ਹ ਆਰ ਐਸ ਐਸ ਦੇ ਨੇੜੇ ਚੱਲ ਰਹੀ ਹੈ ਜੀ,
ਹੂੰ। ਹੂੰ।
ਤੇ ਉਹ ਕਿਤੇ ਨਾ ਕਿਤੇ ਇਹਨਾਂ ਦੇ ਕਨੈਕਸ਼ਨ ਹੈ ਜਿਹੜਾ ਉਹ ਪੱਖ ਤੋਂ ਵੀ ਜੁੜਦਾ ਜੀ। ਦੂਜੀ ਗੱਲ ਕੋਈ ਦੇਖੋ,
ਪਰ ਇਹਦੀ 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 ਹਦਾਇਤ ਜਾਂ ਹੁਕਮ ਤੇ ਹਾਈ ਕੋਰਟ ਤੋਂ ਆਏ ਆ।
ਉਹ ਹਾਈ ਕੋਰਟਾਂ ਸਰ ਆਪਾਂ ਸਮਝ ਸਕਦੇ ਹਾਂ ਵੀ ਕੋਰਟਾਂ ਵੀ ਪ੍ਰਭਾਵਿਤ ਨੇ ਜੀ ਪੋਲਿਟਿਕਸ ਤੋਂ। ਕੋਈ ਕੋਰਟ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਮਤਲਬ ਕਿ ਕਿਤੇ ਫੇਅਰ ਏਜੰਸੀਆਂ ਬੈਠੀਆਂ ਨੇ।
ਹੂੰ ਹੂੰ ਹੂੰ।
ਹੁਣ ਗੱਲ ਤਾਂ ਇਹ ਹੈ ਵੀ ਆਪਣੇ ਸਿਸਟਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਏਜੰਸੀ ਤੇ ਕੋਈ ਭਰੋਸੇਯੋਗ ਹੀ ਨਹੀਂ ਹੈ ਵੀ ਜਿਹਤੇ ਮਤਲਬ ਕਿ ਆਪਾਂ ਭਰੋਸਾ ਕਰ ਸਕੀਏ ਵੀ ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕਦਾ।
ਸੋ ਤੁਹਾਨੂੰ ਲੱਗ ਤੁਹਾਨੂੰ ਵੀ ਲੱਗਦਾ ਵਾ ਕਿ ਇਹਦਾ ਇਹਦਾ ਮਹਾਰਾਸ਼ਟਰ ਨਾਲ ਕੋਈ ਲਿੰਕ ਹੋ ਸਕਦਾ ਵਾ?
ਤੇ ਸਰ ਇਹ ਦੇਖੋ, ਆਪਾਂ ਇਹਨਾਂ ਨੂੰ ਬਰੀ ਨਹੀਂ ਕਰਦੇ, ਪਰ ਹੁਣ ਇਹ ਤਾਂ ਕੋਈ ਇਸ ਤਰ੍ਹਾਂ ਦੀ ਏਜੰਸੀ ਕੋਈ ਹੋਵੇ, ਸੀ ਬੀ ਆਈ ਵਗੈਰਾ। ਬਾਬੇ ਨੇ ਵੀ ਅੱਜ ਉਹਨਾਂ ਦਾ ਬਿਆਨ ਵੀ ਕੋਟ ਕੀਤਾ ਹੈਗਾ ਪੇਪਰ ਦੇ ਵਿੱਚ ਵੀ ਮੈਂ ਤਾਂ ਮਤਲਬ ਕਿ ਹਰ ਜਾਂਚ ਲਈ ਮੈਂ ਤਿਆਰ ਹਾਂ।
ਹੂੰ। ਆ ਇਹ ਤੇ ਉਹਨਾਂ ਕਿਹਾ ਜੀ ਵੀ ਮੈਂ ਹਰ ਤਰ੍ਹਾਂ ਦੀ ਇਨਕੁਆਇਰੀ ਲਈ ਤਿਆਰ ਹਾਂ।
ਤੇ ਇਸ ਕਰਕੇ ਵੀ ਮਤਲਬ ਕਿ ਜੀ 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 ਤੇ ਉਹਨਾਂ ਨੇ ਕਿਹਾ ਵੀ ਮੈਂ ਸ਼ਾਮਲ ਹੋਵਾਂਗਾ, ਜਿੱਥੇ ਮੈਨੂੰ ਬੁਲਾਉਣਗੇ ਮੈਂ ਜਾਵਾਂਗਾ।
ਜੀ ਜੀ।
ਕਿ ਇਹ ਬਾਬਾ ਮਤਲਬ ਕਿ ਜਿੱਥੋਂ ਤੱਕ ਇਹ ਭਾਈ ਸਾਹਿਬ ਦਾ ਗੱਲ ਹੈ, ਦੇਖੋ ਇਹ ਇਹਨਾਂ ਦਾ ਜਿਹੜਾ ਪ੍ਰਚਾਰ ਦਾ ਤਰੀਕਾ ਹੈ ਨਾ, ਉਹ ਵੀ ਕੁਛ ਦੂਜੇ ਆਮ ਰਵਾਇਤੀ ਜਿਹੜੇ ਟ੍ਰੈਡੀਸ਼ਨਲ ਆਪਣੇ ਬਾਬੇ ਨੇ ਉਹਨਾਂ ਨਾਲੋਂ ਕੁਛ ਵੱਖਰਾ ਹੈ।
ਹੂੰ
ਉਸ ਸਮੇਂ ਤੋਂ ਇਹਨਾਂ ਦੀਆਂ ਲੀਹਾਂ ਨੇ ਜਿਹੜੀਆਂ ਵੱਖਰੀਆਂ ਚੱਲ ਰਹੀਆਂ ਨੇ,
ਹੂੰ ਹੂੰ ਹੂੰ
ਤੇ ਇਹ ਇਸ ਕਰਕੇ ਮੈਨੂੰ ਲੱਗਦਾ ਕੁਛ ਹੱਦ ਤੱਕ ਵੀ ਇਹ ਕੁਛ ਕਨਸਪੀਰੇਸੀ ਵੀ ਹੋ ਸਕਦੀ ਹੈ ਜੀ। ਪਰ ਮੈਂ ਇਹਨਾਂ ਨੂੰ ਬਰੀ ਨਹੀਂ ਕਰਦਾ ਇਸ ਗੱਲ ਦੇ ਵਿੱਚ ਵੀ ਇਹ ਕਿ ਇਹਦੀ ਜਾਂਚ ਹੈ ਜਿਹੜੀ ਨਿਰਪੱਖ ਹੋਣੀ ਚਾਹੀਦੀ ਜੀ, ਇਹ ਗੱਲ ਕਹਿਣੀ ਚਾਹੁੰਦਾ।
ਹੂੰ ਹੂੰ ਹੂੰ। ਨਿਰਪੱਖ ਜਾਂਚ ਹੋਣੀ ਚਾਹੀਦੀ ਆ ਤੇ ਇਹਦੇ ਵਿੱਚ ਸਾਜ਼ਿਸ਼ ਵੀ ਹੋ ਸਕਦੀ ਹੈ। ਬਹੁਤ ਮਿਹਰਬਾਨੀ, ਬਿਲਕੁਲ ਕਲੀਅਰ ਵਿਚਾਰ ਨੇ ਤੁਹਾਡੇ।
ਬਿਲਕੁਲ sir, thank you sir, thank you.
Karamjit Singh ਲਹਿਰੇ ਤੋਂ ਸਾਡੇ ਨਾਲ ਜੁੜੇ ਹੋਏ ਸਨ।